ਸੋ ਜਲੰਧਰ ਦੀਆਂ ਜਿਮਨੀ ਚੋਣਾਂ ਨੇ ਜੀ, ਤਾਂ ਲੋਕਾਂ ਨੇ ਫੈਸਲਾ ਕਰਨਾ ਹੈ ਜਲੰਧਰ ਵੈਸਟ ਦੇ ਲੋਕ ਕਿਸ ਤੇ ਭਰੋਸਾ ਜਤਾਉਂਦੇ ਨੇ। ਪਹਿਲਾਂ ਸ਼ੀਤਲ ਅੰਗੁਰਾਲ ਹੋਣਾਂ ਤੇ ਉਹਨਾਂ ਨੇ ਭਰੋਸਾ ਜਤਾਇਆ, ਤਾਂ ਹੁਣ ਦੇਖਣਾ ਇਹ ਬਹੁਤ ਹੀ ਅਹਿਮ ਹੋਊਗਾ ਕਿ ਹੁਣ ਲੋਕ ਫਿਰ ਤੋਂ ਸ਼ੀਤਲ ਅੰਗੁਰਾਲ ਤੇ ਭਰੋਸਾ ਜਤਾਉਂਦੇ ਆ ਜਾਂ ਤਾਂ ਫਿਰ ਕਿਸੇ ਹੋਰ ਲੀਡਰ ਤੇ ਯਕੀਨ ਕਰਦੇ ਆ ਕਿ ਜਲੰਧਰ ਵੈਸਟ ਦਾ ਵਿਕਾਸ ਹੋ ਜਾਏ। ਤਾਂ ਚੋਣਾਂ ਕੁਝ ਸਮੇਂ ਦੇ ਵਿੱਚ ਕਹਿ ਲਓ ਕਿ ਸ਼ੁਰੂ ਹੋਣ ਵਾਲੀਆਂ ਨੇਗੀਆਂ। ਤਾਂ ਦੱਸ ਦਈਏ ਕਿ 1,71,000 ਲੋਕਾਂ ਨੇ ਫੈਸਲਾ ਕਰਨਾ, ਜਲੰਧਰ ਵੈਸਟ ਦੇ ਇਕੱਲੇ ਵੋਟਰ ਨੇ ਜੋ ਇਹ ਫੈਸਲਾ ਕਰਨਗੇ ਕਿ ਕਿਸ ਨੂੰ ਉਹਨਾਂ ਨੇ ਜਿਤਾਉਣਾ ਹੈਗਾ। ਇਸ ਦਰਮਿਆਨ ਬਹੁਤ ਕੁਝ ਅਹਿਮ ਦੇਖਣ ਨੂੰ ਮਿਲਿਆ। ਕਈ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਤੋਂ ਸਮਰਥਨ ਛੱਡ ਦਿੱਤਾ ਔਰ ਕਈ ਜੋ ਪਹਿਲਾਂ ਇੱਕ ਪਾਰਟੀ ਵਿੱਚ ਸਨ, ਮੌਕੇ ਤੇ ਐਮਐਲਏ ਸਨ ਸ਼ੀਤਲ ਅੰਗੁਰਾਲ, ਤਾਂ ਉਹਨਾਂ ਨੇ ਪਾਰਟੀ ਛੱਡ ਦਿੱਤੀ, ਪਰ ਵਿਧਾਇਕੀ ਦੇ ਲਈ ਹੁਣ ਵੀ ਲੜ ਰਹੇ ਨੇ BJP ਤੋਂ। ਤਾਂ ਬਹੁਤ ਹੀ ਜ਼ਿਆਦਾ ਅਹਿਮ ਚੀਜ਼ਾਂ ਇਸ ਵਾਰ ਦੇਖਣ ਨੂੰ ਮਿਲੀਆਂ ਔਰ ਇਸ ਦਰਮਿਆਨ ਕੀ ਕੀ ਖਾਸ ਹੋਣ ਵਾਲਾ ਹੈ, ਜਲੰਧਰ ਦੇ ਲੋਕਾਂ ਦੀ ਕਿੰਨੀ ਕੀ ਉਹ ਚਾਹੁੰਦੇ ਨੇ ਔਰ ਚੋਣ ਕਮਿਸ਼ਨ ਨੇ, ਰਿਟਰਨਿੰਗ ਅਫਸਰ ਨੇ ਕੀ ਜਾਣਕਾਰੀ ਦਿੱਤੀ ਹੈ, ਤਾਂ ਉਹਦੇ ਬਾਰੇ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ। ਵੈਸਟ ਵਿਧਾਨ ਸਭਾ ਹਲਕੇ ਦੀ 10 ਜੁਲਾਈ ਨੂੰ ਚੋਣ ਹੋ ਰਹੀ ਹੈ ਔਰ ਇਸ ਨੂੰ ਲੈ ਕੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਨੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਨੇ ਤੇ ਪੂਰੀ ਚੋਣ ਪ੍ਰਕਿਰਿਆ ਆਜ਼ਾਦ, ਨਿਰਪੱਖ ਅਤੇ ਸ਼ਾਂਤੀਪੂਰਨ ਢੰਗ ਦੇ ਨਾਲ ਮੁਕੰਮਲ ਕੀਤੀ ਜਾਏਗੀ। ਰਿਟਰਨਿੰਗ ਅਧਿਕਾਰੀ ਨੇ ਦੱਸਿਆ ਕਿ ਚੋਣ ਹਲਕੇ ਦੇ ਕੁੱਲ 1,71,963 ਵੋਟਰਾਂ ਅਤੇ 99,623 ਮਰਦ, 82,326 ਔਰਤਾਂ ਤੇ 8 ਥਰਡ ਜੈਂਡਰ ਵੋਟਰ ਸ਼ਾਮਲ ਨੇ। ਵੋਟਰਾਂ ਦੀ ਸਹੂਲਤ ਦੇ ਲਈ ਚੋਣ ਹਲਕੇ ਵਿੱਚ 181 ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਸਾਰੇ ਪੋਲਿੰਗ ਕੇਂਦਰਾਂ ਤੇ ਜ਼ਰੂਰੀ ਪੋਲਿੰਗ ਕਰਮਚਾਰੀਆਂ ਦੀ ਤੈਨਾਤੀ ਕੀਤੀ ਗਈ ਹੈ, ਜਿਨ੍ਹਾਂ ਦੀ ਵਿਸਤ੍ਰਿਤ ਸਿਖਲਾਈ ਦਿੱਤੀ ਜਾਏਗੀ। ਔਰ ਵਿਧਾਨ ਸਭਾ ਹਲਕੇ ਦੇ ਵਿੱਚ 874 PDL BWD voter ਨੇ, ਜਿਨ੍ਹਾਂ ਲਈ ਪੋਲਿੰਗ ਸਟੇਸ਼ਨਾਂ ਤੇ ਵੀਲਚੇਅਰ ਰੈਂਪ ਸਮੇਤ ਲਿਆਉਣ ਅਤੇ ਲਿਜਾਣ ਦਾ ਪ੍ਰਬੰਧ ਵੀ ਜ਼ਰੂਰੀ ਕੀਤਾ ਗਿਆ। ਔਰ ਇਸ ਤੋਂ ਇਲਾਵਾ 85 ਅਤੇ ਇਸ ਤੋਂ ਵੱਧ ਉਮਰ ਦੇ 746 ਅਤੇ 18 ਤੋਂ 19 ਸਾਲ ਦੇ 5010 ਅਤੇ 72 ਸਰਵਿਸ ਵੋਟਰ ਨੇਗੇ। ਉਹਨਾਂ ਕਿਹਾ ਕਿ ਜਿਮਨੀ ਚੋਣ ਦੌਰਾਨ 10 ਮਾਡਲ ਪੋਲਿੰਗ ਸਟੇਸ਼ਨ ਤਿਆਰ ਕੀਤੇ ਗਏ ਨੇ, ਜਿੱਥੇ ਵੋਟਰਾਂ ਦੀ ਸਹੂਲਤ ਦੇ ਲਈ ਸਾਰੇ ਪ੍ਰਬੰਧ ਕੀਤੇ ਗਏ ਨੇ ਔਰ ਇਸ ਤੋਂ ਇਲਾਵਾ ਇੱਕ ਪੋਲ ਕੇਂਦਰ ਦਾ ਸੰਚਾਲਨ ਮਹਿਲਾ ਕਰਮਚਾਰੀ ਕਰੇਗੀ। ਲਾਇਲਪੁਰ ਖਾਲਸਾ ਕਾਲਜ ਦੇ ਵਿੱਚ ਡਿਸਪੈਚ ਸੈਂਟਰ ਬਣਾਇਆ ਗਿਆ, ਜਿੱਥੋਂ 9 ਜੁਲਾਈ, ਮਤਲਬ ਕਿ ਹੁਣੇ ਤੋਂ ਹੀ ਸਾਰੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਪੋਲਿੰਗ ਪਾਰਟੀਆਂ ਨੂੰ ਰਵਾਨਾ ਕੀਤਾ ਜਾਏਗਾ। ਡੀਸੀਪੀ ਅਦਿੱਤਿਆ ਨੇ ਕਿਹਾ ਕਿ ਚੋਣ ਦੌਰਾਨ ਸ਼ਰਾਬ, ਨਕਦੀ ਆਦਿ ਦੀ ਦੁਰਵਰਤੋਂ ਰੋਕਣ ਦੇ ਲਈ ਪੁਲਿਸ ਪੂਰੀ ਤਰ੍ਹਾਂ ਤਾਕਤ ਲਾ ਰਹੀ ਹੈ। ਨਾਲ ਹੀ ਵਿਸ਼ੇਸ਼ ਚੌਂਕੀਆਂ ਵੀ ਲਾਈਆਂ ਜਾ ਰਹੀਆਂ ਨੇ। ਕਿਸੇ ਨੂੰ ਵੀ ਕਾਨੂੰਨ ਵਿਵਸਥਾ ਆਪਣੇ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਅਤੇ ਕਾਨੂੰਨ ਦਾ ਉਲੰਘਣ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤਾਂ ਇਹ ਪ੍ਰੋਪਰ ਤਿਆਰੀ ਜਿਹੜੀ ਕੀਤੀ ਗਈ ਹੈ, ਕਿਉਂਕਿ ਬਹੁਤ ਵਾਰ ਇਸ ਤਰ੍ਹਾਂ ਹੁੰਦਾ ਹੈ, ਹਰ ਵਾਰ ਚੋਣਾਂ ਦੇ ਵਿੱਚ ਲੜਾਈ ਨਾ ਹੋਵੇ ਔਰ ਕੋਈ ਪੈਸਾ ਨਾ ਦੇ ਕੇ ਵੋਟਰ ਖਰੀਦੇ, ਇਸ ਤਰ੍ਹਾਂ ਦਾ ਨਾ ਹੋਵੇ, ਤਾਂ ਇਹਦੇ ਲਈ ਪੁਲਿਸ ਨੇ ਪੂਰੀ ਸੁਰੱਖਿਆ ਆਪਣੀ ਵਧਾਈ ਹੋਈ ਹੈ ਤਾਂ ਕਿ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ।